ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬੱਚਾ ਪਾਰਟੀ ਵੇਖਿਆ ਨਾਲ ਹੀ ਆਵਾਜ਼ ਸੁਣੀ। ਇਹ ਬੱਚਾ ਪਾਰਟੀ ਮੈਨੂੰ ਰਾਤੀ ਕਹਿੰਦੀ ਸੀ ਕਿ ਸਾਨੂੰ ਸਵੇਰੇ ਸੁੱਤੇ ਉਠਾ ਦਿਓ, ਅਸੀਂ ਸਾਈਕਲ ਚਲਾਉਣਾ। ਉਹ ਉੱਧਰ ਵਰੁਣ ਪਿਆ ਆ, ਇੱਧਰ ਵਰੁਣ ਦੀਆਂ ਦੋਨੇ ਭੈਣਾਂ ਪਈਆਂ। ਹੁਣ ਇਹਨਾਂ ਨੂੰ ਠੰਡ ਲੱਗਦੀ ਆ ਤੇ ਰਵ ਨੇ ਵਰੁਣ ਦੀ ਦਸਤਾਰ ਹੀ ਉੱਤੇ ਲੈ ਲਈ। ਉੱਧਰ ਇਹਨਾਂ ਦੇ ਪਾਪਾ ਜੀ ਪਏ ਨੇ ਤੇ ਤੇਜ ਇੱਕ ਵਾਰੀ ਉੱਠ ਕੇ ਚਲ ਗਿਆ ਤੇ ਟ੍ਰੇਨ ਤੇ ਟ੍ਰੇਨ ਠਾਹ ਟ੍ਰੇਨ ਵੱਜਦੀ ਇੱਥੇ। ਜਿੱਥੇ ਵੀ ਦਿੱਲੀ ਤੱਕ ਦੀਆਂ ਟ੍ਰੇਨਾਂ ਸਭ ਇੱਥੋਂ ਨਿਕਲਦੀਆਂ। ਤੇ ਇਹ ਬੱਚਾ ਪਾਰਟੀ ਕਹਿੰਦੇ ਸੀ ਕਿ ਅਸੀਂ ਸਾਈਕਲ ਚਲਾਉਣਾ ਤੇ ਹੁਣ ਉੱਠਦੇ ਨਹੀਂ। ਉੱਠ ਜਾਓ, ਟਾਈਮ ਹੋ ਗਿਆ ਜੇ ਸਾਈਕਲ ਦਾ। ਉੱਠਣਾ ਕਿ ਨਹੀਂ? ਰਾਵ, ਜਪ, ਅੰਕਲ ਜੀ ਚੱਲ ਗਏ ਸਾਈਕਲ ਚਲਾਉਣ? ਅੱਜ ਅੰਕਲ ਵੀ ਨਹੀਂ ਆਏ। ਮੈਂ ਅੰਕਲ ਉਡੀਕਦੀ ਰਹੀ ਦੋ ਤਿੰਨ ਵਾਰੀ, ਮੈਂ ਅੰਕਲ ਜੀ ਆਉਣਗੇ ਥੱਲੇ, ਪਰ ਅੱਜ ਨਹੀਂ ਆਏ। ਸੁੱਤੇ। ਅੱਛਾ।
ਕੀ ਹੋ ਰਿਹਾ ਤੁਹਾਨੂੰ?
ਵਰੁਣ, ਚਾਹ ਦੇ ਦਿੱਤੀ?
ਵਰੁਣ ਨੂੰ ਦੇਣੀ ਹੈ ਮੈਂ।
ਮਿੱਠਾ ਠੀਕ ਸੀ ਉਹਦੇ ਵਿੱਚ।
ਮਿੱਠਾ ਮੈਂ ਆਪਣੇ ਨੂੰ ਆਪ ਹੀ ਪਾਇਆ।
और इनके द्वारा।
ਆਓ ਪਰੌਂਠੇ ਇੱਥੇ ਚੱਲੀਏ, ਉਹਨਾਂ ਨੇ ਵੀ ਕੋਈ ਕੰਮ ਕਰਨਾ ਆ।
ਓਏ ਹੋਏ, ਸੁੱਤੀ ਜਾਂਦੇ ਸਾਰੇ ਇੱਕ ਦੂਜੇ ਨੂੰ।
ਨਾ, ਇਹਨਾਂ ਨੂੰ ਪੁੱਛ ਲਓ।
ਕਿਆ?
Shower cap.
कौन कह रहा है जो खुद नहीं नहांदा?
ਆਹ ਬੜਾ ਵਧੀਆ ਹੋ ਗਈ ਗੱਲ ਹੈ, ਇਹ ਨਹਾਉਂਦੀਆਂ ਹੀ ਨਹੀਂ ਆ। ਕੀ ਹੋ ਰਿਹਾ ਇੱਧਰ? ਪਰੌਂਠੇ ਬਣ ਰਹੇ ਆ, ਤੁਸੀਂ ਖਾਓਗੇ? ਇਹਨੂੰ ਕਹਿ ਰਹੇ ਜੀ ਖਾਓ तो चलें।
ये क्या है? क्या ये कॉफी में पानी डाला हुआ है?
कौन सी कॉफी में? नहीं।
कि ये क्या है?
पता नहीं।
मम्मा, ये क्या है? ये कॉफी में पानी है कि क्या है? कॉफी में पानी डाला है ये कि क्या है?
ਇਹ ਅੰਕਲ ਦਾ ਕੋਈ ਕਰਤਾ ਬੜਾ।
ਅੰਕਲ ਜੀ ਦਾ ਆ ਵੇਖੋ ਇੱਧਰ ਸਮਾਨ।
ਇਹਨੂੰ ਹੱਥ ਲਾਇਆ।
ਅੰਕਲ ਜੀ ਦੇ ਸਮਾਨ।
ਲੇਟ ਹੋ ਗਏ ਜਾਓ ਸਾਡੇ ਕਰਕੇ।
ਅੰਕਲ ਅਜੇ ਆਏ ਨਹੀਂ, ਰਸੋਈ 'ਚ ਵੜੇ ਨਹੀਂ।
ਠਹਿਰ ਕੇ ਬਣਾਉਣਾ ਆਪਣਾ ਸਾਰਾ ਕੁਝ। ਆ ਬਾਰੀ ਖੋਲ ਲਾ, ਆ ਖੋਲ। ਨਹੀਂ
ਅੱਛਾ, ਇੱਥੋਂ ਵੀ ਮੈਂ ਬਾਹਰ ਜਾਂਦਾ ਹੈ। ਤਾਂ ਤੁਹਾਨੂੰ ਪੱਖਾ ਹੀ ਚਾਹੀਦਾ ਇੱਥੇ ਲਾਉਣਾ ਵਾਲਾ। ਇੱਧਰੋਂ ਜਿਹੜਾ ਇੱਥੇ।
ਧੋਣੀ ਆ ਰਸੋਈ ਨਾ। ਅੱਛਾ। ਬਣਾਉਣੀ ਆ ਠਹਿਰ ਕੇ।
ਜਲਦੀ ਜਲਦੀ ਰਸੋਈ
ਕੀ ਚਾਹੀਦਾ ਤੁਹਾਨੂੰ?
ਅਗਲੀ ਵਾਰ ਵੀ ਬਣਾਉਣੀ, ਇੱਕ ਸਾਲ ਸਾਹ ਲੈ।
ਕੀ ਕਰਨਾ? ਕੀ ਕਰਨਾ? ਹੱਥ ਕਿਹਦੇ ਤੇ ਰੱਬ ਨੇ? ਹਾਂ।
ਕੀ ਹੱਥ?
ਮੈਂ ਉਧਰ ਕੀ ਹੋ ਗਿਆ?
ਲਿਆ ਤੇ ਰਹੇ ਮੰਮਾ ਤੂੰ ਵੀ ਨਾ। ਯਾਰ, ਮੈਂ ਬੋਰ ਹੋ ਰਹੀ ਹਾਂ।
ਉਹਨੂੰ ਪਤਾ ਨਹੀਂ, ਉਹਨੇ ਫੋਨ ਕਰ ਲਿਆ ਹੋਣਾ ਤੁਹਾਡੀ, ਕੀ ਉਹਦਾ ਨਾਮ ਹੈ? ਹਾਂਜੀ, ਚੱਲੀਏ। ਕਿੱਚੜ ਆ। ਰਾਤੀ ਰੱਬ ਨੇ, ਜਪ ਨੇ ਸਾਨੂੰ ਇੱਥੋਂ ਡਰਾਤਾ, ਪਤਾ ਲੱਗਾ? ਇੱਥੇ ਨਾ ਕਹਿੰਦੀ ਆਏ ਇੱਥੇ ਦੋ ਹੀ ਆ ਬਸ, ਇਹ ਰੋਡ ਦੋ ਹੀ ਆ, ਇਧਰੋਂ ਦੀ ਕਹਿੰਦੀ ਕੋਈ ਵੀ ਆ ਸਕਦਾ। ਪਹਿਲਾਂ ਇਹ ਕਿਹਾ, ਫਿਰ ਅਸੀਂ ਨਾ ਅੱਗੇ ਇਸ ਤਰ੍ਹਾਂ ਕਰਟਨ ਕਰਤਾ। ਬਾਅਦ ਚ ਥੋੜੀ ਕੁ ਦੇਰ ਬਾਅਦ ਅਜੇ ਸੁੱਤੇ ਹੀ ਅਜੇ ਸਾਡੀ ਮਾੜੀ ਜਿਹੀ ਅੱਖ ਲੱਗੀ, ਕਹਿੰਦੀ ਉਹ ਕੋਈ ਆ ਗਿਆ।
ਕੋਈ ਆ ਗਿਆ।
ਇਹੀ ਕਿਹਾ ਇਹਨੇ, ਰੱਬ ਇਹੀ ਕਿਹਾ ਨਾ, ਹੋ ਕੋਈ ਆ ਗਿਆ। ਵਰੁਣ ਵੀ ਤਬਕ ਗਿਆ, ਕੌਣ ਆ ਗਿਆ? ਤੇ ਇਹ ਵੀ ਤੇ ਜਾ ਵੇਖਿਆ ਤੇ ਪਤਾ ਕੀ ਸੀ, ਉਹ ਜਿਹੜੀ ਰਾਤ ਨੂੰ ਤੁਰਦੀ ਹੈ ਚਾਮ ਚੜਿੱਕ, ਉਹ ਭੱਜੀ ਫਿਰੇ। ਉਹ ਆ ਜਾਂਦੀ, ਉਹ ਕਿਤੇ ਲਾਈਟ ਨਾ ਆ ਗਈ, ਉਹ ਭੱਜੀ ਫਿਰੇ ਤੇ ਇਹਨਾਂ ਨੇ ਸਾਡਾ ਤਰੋਹ ਕੱਢ ਕੇ ਰੱਖਤਾ।
ਆ ਇਹਦੇ ਵਿੱਚ।
ਹਾਂ, ਇਹਦੇ ਵਿੱਚ ਆ। ਕਹਿੰਦੀ ਉਹ ਕੋਈ ਆ ਗਿਆ।
ਇਹ ਮੈਨੂੰ ਲੱਗਦਾ ਖਾਣਾ ਉਹਨਾਂ ਵਾਸਤੇ ਬਣਾਇਆ ਚੀਜ਼ਾਂ।
ਫੇਰ ਅਸੀਂ ਕੀਤਾ, ਮੈਂ ਹੁਣ ਨਾ ਬੋਲੀਂ, ਹੁਣ ਚੁੱਪ ਕਰਕੇ ਸੌਂ ਜਾ, ਤੈਨੂੰ ਕੋਈ ਨਹੀਂ ਲੈ ਚੱਲਿਆ। ਜੱਪ ਕਹਿੰਦੀ ਉਹ ਕੋਈ ਆ ਗਿਆ ਤੇ ਉਹ ਚਾਮ ਚੜਿੱਕ ਜੀ ਰਾਤ ਨੂੰ ਦੌੜੀ ਫਿਰੇ ਤੇ ਕਹਿੰਦੀ ਆ ਗਿਆ, ਸਾਨੂੰ ਸਾਰਿਆਂ ਨੂੰ ਡਰਾ ਹੀ ਦਿੱਤਾ ਇਹਨੇ ਕਿ ਕੌਣ ਆ ਗਿਆ।
ਚਲੋ ਬਈ, ਚੱਲੀਏ ਹੁਣ।
ਚੱਕੋ ਚੱਕੋ, ਤੇ ਸ਼ੂ ਪੈਣ ਵਾਲੇ ਅਜੇ ਸ਼ੂ ਨਹੀਂ ਪਾਏ। ਹਾਂਜੀ, ਚਲੇ। ਸਲੋ ਕਿਸਾਨ ਆ ਰਹਾ ਹੈ।
ਸ਼ਾਨ ਕੀ ਕਹਿੰਦਾ? ਸ਼ਾਨ ਦੀ ਮੰਮਾ ਕੀ ਕਹਿੰਦੀ ਹੈ?
ਇੱਥੇ ਤਾਂ ਹਨੇਰਾ ਪਿਆ ਫੋਨ ਤੇ।
ਕਹਿੰਦੇ ਟੇਕ
ਇਹਨੇ ਥੋੜੀ, ਇਹਦਾ ਕਾਲਜ ਆ, ਉਹਨਾਂ ਦਾ ਸਕੂਲ, ਇਹਨੇ ਥੋੜੀ ਕਰਨੀ ਉਹਦੀ। ਕਾਲਜ ਵਾਲੇ ਸਕੂਲ ਚ ਨਹੀਂ ਆ ਸਕਦੇ।
ਸੰਡੇ ਤੇ ਸੰਡੇ ਮਤਲਬ ਜਿੱਦਾਂ, ਆਂਟੀ ਨਹੀਂ ਨਹੀਂ, ਰਹਿਣ ਦੋ। ਨਹੀਂ, ਉਹ ਤਾਂ ਉੱਥੇ ਟੇਕ ਕੇਅਰ ਕਰਨ ਵਾਸਤੇ ਤਾਂ ਉਹਨਾਂ ਦੇ। ਨਹੀਂ, ਇਹਨਾਂ ਨੂੰ ਇਹ ਤਾਂ ਸੰਡੇ ਨੂੰ ਮਿਲ ਸਕਦੀ, ਉਸ ਤਰ੍ਹਾਂ ਤਾਂ ਨਹੀਂ, ਉਹ ਏਦਾਂ ਤੇ ਨਹੀਂ ਵੀ ਜਦੋਂ ਮਰਜ਼ੀ।
ਨਾ ਨਾ, ਨਹੀਂ ਨਹੀਂ।
ਉਹ ਦਿਨ ਵਾਰ ਰੱਖਿਆ।
ਵੇਰਕੇ ਡੇਅਰੀ ਤੇ ਖਲੋ ਜਿਓ ਨਾ, ਪਰ ਤੁਸੀਂ ਉੱਧਰ ਦੀ ਜਾਂਦੇ।
ਨਹੀਂ, ਦੱਸ ਨਹੀਂ।
ਇਹ ਥੋੜੀ ਕਰੂਗੀ।
ਹੁਣ ਇਹਨੂੰ ਪਤਾ ਨਹੀਂ ਨਾ ਕੁਝ ਦਾ ਰੂਲ ਦਾ ਨਹੀਂ ਪਤਾ ਉੱਥੋਂ ਦੇ ਕਿਹੜੇ ਰੂਲ ਹੈ ਉੱਥੇ।
ਐਦਾਂ ਨਹੀਂ ਉਹ ਕਰਨ ਦਿੰਦੇ ਕਿ ਤੁਸੀਂ ਬੱਚਾ ਜਦੋਂ ਮਰਜ਼ੀ, ਜਦੋਂ ਪੇਰੈਂਟਸ, ਮੈਂ ਸ਼ਾਇਦ ਤੁਸੀਂ ਗਾਈਂ ਦਾ ਹੀ ਪੀਂਦੇ ਹੋ, ਮੱਝ ਦਾ?
ਤੁਹਾਨੂੰ ਪਤਾ ਰੂਲ ਦਾ।
ਇੱਥੇ ਮੱਝ ਦਾ ਵਾ?
ਹਾਂਜੀ, ਰਲਿਆ।
ਮੱਝ ਰੱਖੀ ਆ?
ਗੁਰਦਾਸਪੁਰ ਨਹੀਂ ਰੱਖੀ, ਇਹਨਾਂ ਨੇ ਰੱਖੀ ਆ। ਇਹਨਾਂ ਕੋਲ ਗਾਈ ਵੀ ਆ, ਮੱਝ ਵੀ ਆ।
ਅੱਛਾ।
ਹਾਂਜੀ, ਹਾਂਜੀ।
ਮੱਝ ਦਾ ਨਿਆਣਿਆਂ ਨੂੰ ਦਿਆ ਕਰੋ, ਗਾਂ ਦਾ ਆਪ ਦਿਆ ਕਰੋ। ਚੰਗਾ ਪੁੱਤ।
ਨਹੀਂ, ਕਹਿੰਦੇ ਬੱਚਿਆਂ ਨੂੰ ਗਾਂ ਦਾ ਦਈਦਾ, ਤੁਸੀਂ ਵੱਡਿਆਂ ਨੂੰ।
ਉਹ ਨਹੀਂ, ਉਹ ਠੀਕ ਆ।
ਹਾਂਜੀ।
ਮਤਲਬ ਕਹਿਣ ਦਾ ਭਾਵ ਹੈ ਉਹਦਾ, ਉਹ ਜਿਹੜਾ ਹੁੰਦਾ ਨਾ, ਉਹ ਜੇ ਰੱਖੀ ਹੈ ਤੇ ਇਹਨਾਂ ਦੇ ਤਾ ਨਹੀਂ ਤਾਂ ਗਾਂ ਦਾ ਦੋਵਾਂ ਵਾਸਤੇ ਠੀਕ ਹੈ, ਬੁਢਾਪਿਆਂ ਨੂੰ, ਬੱਚਿਆਂ ਨੂੰ।
ਤੇ ਵਰੁਣ ਉੱਤੇ ਚਲ ਗਿਆ ਹੁਣ?
ਨਹੀਂ, ਆ ਗਏ ਬਾਹਰ।
ਕਿੱਥੇ ਵਰੁਣ? ਮੈਨੂੰ ਤਾਂ ਲੱਗਦਾ ਉੱਤੇ ਗਏ ਦੋਵੇਂ ਜਣੇ, ਗੁਰਤੇਗ।
ਇਹ 'ਚ ਫੈਟ ਜ਼ਿਆਦਾ ਹੁੰਦੀ ਆ ਨਾ ਮੱਝ ਦੇ 'ਚ। ਆਂਹਦੇ ਭਲਵਾਨਾਂ ਨੂੰ ਖਾਣਾ ਚਾਹੀਦਾ, ਜਿਹੜੇ ਘੋਲ ਡਾਹੁੰਦੇ ਆ ਜਾਂ ਹਲ ਵਾਹੁੰਦੇ ਆ।
ਅਸੀਂ ਮਿਕਸ ਕਰ ਲੈਂਦੇ ਆ ਮੱਝ ਦਾ ਤੇ ਗਾਈ ਦਾ ਦੋਨੋਂ।
ਆ ਰੱਖ ਲਓ ਸਾਰਾ ਕੁਝ। ਮੈਂ ਤਾਂ, ਵਰੁਣ, ਤੂੰ ਆਪਣਾ ਰੱਖ ਲਿਆ ਸਮਾਨ?
ਹਾਂਜੀ।
ਚਲੋ ਜੀ।
ਕੁਛ ਰਹਿ ਜੂ ਤਾਂ ਰਹਿ ਜੂ ਹੁਣ।
ਵਾਲੇ ਸਾਲ ਦੀ ਪੈਰ ਉੱਪਰ। ਸਾਲ ਬਾਅਦ ਆਉਣਾ ਉਹਨਾਂ ਨੇ। ਤੇ ਬਸ ਜੀ, ਸਾਡੀ ਹੋ ਗਈ ਵਾਪਸੀ ਤੇ ਕੱਲ੍ਹ ਨੂੰ ਸਾਡੇ ਭੂਆ ਜੀ ਨੇ ਚੱਲ ਜਾਣਾ। ਹੁਣ ਉਹ ਆਪਣੀ ਤਿਆਰੀ ਕਰ ਲੈਣ ਥੋੜ੍ਹੀ ਬਹੁਤੀ। ਤੇ ਗਰਮੀ ਵੀ ਕਹਿੰਦੀ ਮੈਂ ਹੀ ਆ। ਕਿਉਂ?
ਲਾਈਟ ਜਦੋਂ ਬੰਦ ਹੋਈ ਨਹੀਂ, ਉਹ ਸਗੋਂ
ਉਹ ਜ਼ਿਆਦਾ ਲੱਗਦੀ ਆ। ਆਏ ਹਾਏ ਹਾਏ। ਕਿਉਂ ਜੀ ਬੱਚਾ ਪਾਰਟੀ, ਕਿਵੇਂ ਦਾ ਰਿਹਾ ਫਿਰ ਤੁਹਾਡਾ? ਗੁਰਤੇਗ ਲੈ ਆਂਦਾ ਕਿ ਛੱਡ ਆਏ ਆ? ਪਤਾ ਨਹੀਂ ਲੱਗਾ ਗੁਰਤੇਗ ਦਾ, ਆਵਾਜ਼ ਹੀ ਨਹੀਂ ਕੱਢੀ ਗੁਰਤੇਗ ਨੇ।
ਛੱਡ ਆਏ ਆ, ਬਾਲ ਨਿਕਲ ਗਿਆ ਨਾ।
ਹਾਂ।
ਛੱਡ ਆਏ ਉੱਥੇ।
ਪਹਿਲਾਂ ਵੇਖੀ ਬਾਲ ਉੱਥੇ ਹੈਗੀ ਸੀ, ਹੁਣ ਆਉਣ ਲੱਗਾ, ਲੈ ਕੇ ਆਉਣ ਲੱਗੇ ਤੇ ਬਾਲ ਉੱਥੇ ਹੈ ਹੀ ਨਹੀਂ।
ਨਹੀਂ ਹੈਗੀ, ਖੇਡਣ ਡਈ। ਭਾਈ ਸਾਹਿਬ ਨੇ ਇੰਨੀ ਉੱਚੀ ਮਾਰ ਕੇ ਕੋਠੀ ਚਲ ਗਈ।
ਇੱਧਰ ਸਾਰੇ ਰਾਜਮਾ ਲੱਗੇ, ਤੇ ਰਾਜਮਾ ਦੀ ਖੇਤੀ ਕਰਦੇ ਆ।
ਹਾਂ, ਏਦਾਂ ਹੀ ਸੁੱਕ ਜਾਂਦੇ ਆ। ਮੈਨੂੰ ਲੱਗਾ ਫਿਰ ਗੁਰਤੇਗ ਦੇ ਸੁੱਕ ਗਏ ਵੈਸੇ ਹੀ।
ਨਹੀਂ ਤੇ ਰਾਜਮਾ ਲੱਗੇ ਗੁਰਤੇਗ?
ਹਾਂ, ਪੂਰੇ ਬਣ ਗਏ ਆ ਵਧੀਆ।
ਆਹ ਵਾਲਾ ਪਲਾਟ ਹੀ ਆਂਟੀ ਦਾ, ਆਹ ਜਿਹੜਾ ਖਾਲੀ ਪਿਆ ਆ, ਚਾਰ ਦੀਵਾਰੀ ਕੀਤੀ ਆ। ਆਹ ਤੇ ਕਿਤੇ ਪਤਾ ਨਹੀਂ ਕੀ ਲੱਗਦੇ ਆ, ਟੀਂਡੇ? ਨਹੀਂ, ਨਹੀਂ, ਉਹ ਵਿੱਚ ਵੇਲਾ ਆ। ਖੀਰੇ। ਇੱਧਰ ਹੈ ਕਿ ਜ਼ਿਆਦਾ ਗੰਡੇ, ਖੀਰੇ, ਪਤਾ ਨਹੀਂ ਕੀ।
ਵੀ ਹੈਗੇ ਫਿਰ।
ਇੱਧਰ ਉਹ ਆਪਣੇ ਰਾਜਮਾ, ਇੱਧਰ ਆ ਗਈਆਂ ਛੱਲੀਆਂ। ਉੱਧਰ ਹੀ ਮੈਨੂੰ ਪਤਾ ਨਹੀਂ। ਆਹ ਛੱਲੀਆਂ ਵੀ ਕਿੰਨੀਆਂ ਸੋਹਣੀਆਂ ਲੱਗੀਆਂ। ਚੇਂਜ ਕਰ ਲਈ ਇਹਨਾਂ ਨੇ, ਇੱਧਰ ਵੀ ਫਸਲ ਤਕਰੀਬਨ ਚੇਂਜ ਹੀ ਹੋ ਗਈ ਹੋਗੀ ਥੋੜ੍ਹੀ ਜਿਹੀ, ਹਨਾ? ਤੁਸੀਂ ਬੀਜੀਆਂ ਛੱਲੀਆਂ ਇਸ ਵਾਰੀ? ਨਹੀਂ?
ਹੋਸ਼ਿਆਰ,
ਖਬਰਦਾਰ।
ਮਹਾਰਾਣੀ
महारानी रवरीत कौर पधार रहे हैं। रवरीत कौर बोपर आए। ओ वाह, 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 क्या बात है। बहुत अच्छा, बहुत अच्छी, क्या बात है, बहुत अच्छे। ਬਹੁਤ ਸੋਹਣਾ ਸੂਟ ਹੈ ਜੀ ਤੁਹਾਡਾ। ਇਹ ਬਹੁਤ ਸੋਹਣਾ ਸੂਟ ਹੈ, ਬਹੁਤ ਹੀ ਸੁੰਦਰ ਸੂਟ ਹੈ ਆਪਕਾ।
ਆਹ ਉੱਪਰ ਵਾਲੀ ਤਾਂ ਹੀ ਚੀਜ਼ ਡਿੱਗਣ ਡਈ, ਇਹ ਉੱਪਰ ਰੱਖ ਕੇ, ਪਤਾ ਕੀ, ਇਹਦਾ ਬੈਲੈਂਸ ਬਣ ਜਾਂਦਾ ਹੈ। ਆਂਹਦੇ ਨੇ ਹੇਠਾਂ ਰੱਖੀ, ਹਾਂ।
ਲਓ ਜੀ, ਅਸੀਂ ਭੂਆ ਜੀ ਤੋਂ ਆ ਗਏ ਸੀ ਸਾਰੇ ਜਣੇ ਤੇ ਫੇਰ ਆਪਾਂ ਆ ਗਏ ਇੱਥੇ।
ਮੋਢੇ ਤੇ ਰੱਖ ਨਾ ਤੂੰ।
ਤੁਸੀਂ ਕਿਹਾ ਸੀ ਤੁਸੀਂ ਵਲੌਗ ਨਹੀਂ ਬਣਾ ਰਹੇ।
ਵਲੌਗ ਥੋੜ੍ਹੀ ਬਣਾ ਰਹੇ ਹੋ।
ਵਲੌਗ ਅਸੀਂ ਆਪਣਾ ਬਣਾ ਰਹੇ, ਤੇਰਾ ਥੋੜ੍ਹੀ ਬਣਾ ਰਹੇ ਆ। ਤੇ ਇਹ ਮੇਰੀ ਬੱਚੀ ਨੇ ਨਵਾਂ ਸੂਟ ਸਵਾਇਆ।
ਤੇ ਉਹ ਇੱਕ ਬੋਲੀ ਜਾ ਤੇ ਮੈਂ ਹੁਣ ਆਪਣੀ ਜੀਭ ਨੂੰ ਤਾਲਾ ਲਾ ਲਾ, ਤਾਲਾ ਮੈਂ ਲਾ ਨਹੀਂ ਸਕਦੀ। ਇਹ ਨਵਾਂ ਸੂਟ ਸਵਾਇਆ, ਬਹੁਤ ਬਹੁਤ ਸੋਹਣਾ ਲੱਗਣ ਡਿਆ। ਕਿਆ ਬਾਤ ਹੈ, ਮੈਨੂੰ ਬੱਲੇ ਬੱਲੇ, ਬਹਿ ਜਾ ਬਹਿ ਜਾ ਹੋ ਗਈ ਆ।
ਸਾਰੇ ਕਹਿੰਦੇ ਵਾਪਸ ਕਰਾ ਦੇ ਆ।
ਕੀ ਕਹਿੰਦੇ?
ਸਾਰੇ ਡੇ ਵਾਪਸ ਕਰਾ ਦੇ।
ਹਾਂ, ਸਾਨੂੰ ਇਹੀ ਹੈ ਕਿਤੇ ਧੱਫੜ ਨਾ ਨਿਕਲ ਆਉਣ ਤੇਰੇ, ਪਰ ਸੂਟ ਬਹੁਤ ਸੋਹਣਾ ਲੱਗਣ ਡਿਆ। अच्छा, अम्ब्रेला टाइप बाजू बनाई है आपने। जूता कहाँ से लिया आपने?
ਇਹ ਸਿੰਡਰੇਲਾ ਦਾ ਜੁੱਤਾ ਵਾ।
जहाँ से क्या?
ਗੁਰਤੇਗ ਦਾ ਸੈਂਡਲ ਲਿਆ।
ਅੱਛਾ ਅੱਛਾ, ਠੀਕ ਆ, ਬਹੁਤ ਅੱਛਾ, ਬਹੁਤ ਅੱਛਾ। ਸਾਰੇ ਜਣੇ ਵੇਖਣ ਡੇ ਆ ਇਹਨਾਂ ਨੂੰ, ਭੈਣ ਜੀ ਨੂੰ। ਆ ਨਾਂਗੇ ਭਾਣੇ ਇੱਧਰ ਨਾਂਗੇ ਸਾਧ ਬੈਠੇ ਆ ਪਿਓ ਪੁੱਤ। ਹੁਣ ਮੈਂ ਦਿਖਾਉਣੇ ਨਹੀਂ, ਇਹ ਨਾ ਹੋਏ ਕਿਤੇ YouTube ਕਹੇ ਕਿ ਨੰਗੇ ਭੜੰਗੇ ਵਿਖਾਤੇ ਮੈਂ।
ਨਹੀਂ, ਵਧੀਆ ਲੱਗਦਾ, ਬਾਕੀ ਤਿਆਰ ਤੁਰ ਹੋਏਗੀ ਤਾਂ ਵਧੀਆ ਲੱਗਦੀ ਹੋਰ।
ਹਾਂ ਬਿਲਕੁਲ, ਤਿਆਰ ਤਿਊਰ ਹੋਗੇ ਤੇ ਬੜੀਆ ਲੱਗੋਗੇ।
ਕੀ?
ਹੈ ਗੁਰਤੇਗ ਨੇ ਸੂਟ, ਗੁਰਤੇਗ ਚੰਗਾ ਜੌਬ ਕਰਦੇ ਜਿਹਨੇ ਸੂਟ ਸਵਾ ਕੇ ਦਿੱਤਾ।
ਨਹੀਂ, ਜੁੱਤੀ ਠੀਕ ਹੈ।
ਪੈਸੇ ਤਾਂ ਬੜੇ ਆ ਨਾ ਕਿਹਦੇ ਕੋ? ਗੁਰਤੇਗ ਕੋ। ਗੁਰਤੇਗ, ਮੈਨੂੰ ਵੀ ਇੱਕ ਸੂਟ ਸਵਾ ਦੇ।
ਆ ਵੀ ਮੈਂ ਦਿੱਤੀ।
ਆਹ ਕੀ ਆ ਪੈਰ?
ਟੁੱਟ ਵੀ ਗਈ ਜਿਹੜੀ।
ਅੱਛਾ, ਤੇ ਮੈਨੂੰ ਵੀ ਕੁਛ ਦੇ ਦਿਆ ਕਰ। ਮੈਨੂੰ ਕੀ ਦੇਣਾ ਈ?
ਤੁਹਾਡਾ ਬਰਥਡੇ ਕਦੋਂ, ਦੱਸੋ ਨਾ ਮੈਨੂੰ।
ਬਰਥਡੇ, ਮੇਰਾ ਬਰਥਡੇ ਆ ਗਿਆ 28 ਜੁਲਾਈ ਨੂੰ।
ਇਹ ਬਰਥਡੇ ਤੇ ਗਿਫਟ ਦਿੰਦਾ ਹੁੰਦਾ।
28 ਜੁਲਾਈ ਨੂੰ ਮੇਰਾ ਬਰਥਡੇ, ਗਿਫਟ ਦੇ ਦੀਂ ਫਿਰ ਮੈਨੂੰ।
28 ਜੁਲਾਈ, 28।
ਬਰਥਡੇ ਤੇ ਗਿਫਟ ਦੇਣਾ ਸਾਰਿਆਂ ਨੂੰ।
ਤੁਸੀਂ ਜਿਹੜੇ ਅੰਗਰੇਜ਼ ਪੈਦਾ ਹੋਏ ਜੇ, ਹੱਦ ਹੋ ਗਈ ਤੁਹਾਡੇ ਵਾਲੀ।
ਪਹਿਲਾਂ ਗੁਰਤੇਗ ਦਾ ਆਉਣਾ, ਮਤਲਬ ਪਹਿਲਾਂ ਪੂਛ ਨੂੰ ਦੇਣਾ ਪੈਣਾ, ਫਿਰ ਗੁਰਤੇਗ ਉਸ ਨੂੰ ਦਊਗਾ।
ਅੱਛਾ।
ਲੈ, ਪੂਜੀ ਤੇ ਦਿੰਦੀ ਰਹਿੰਦੀ ਆ ਵੇ।
ਉਹ ਟੁੱਟ ਗਿਆ ਹੋਰ ਨੇ।
ਪੂਜੀ ਤਾਂ ਤੈਨੂੰ ਗਿਫਟ ਦਿੰਦੀ ਰਹਿੰਦੀ ਨਾਂਗੇ ਸਾਧ।
ਨਹੀਂ, ਤੇਰੀ ਗੱਲ ਸੁਣਾ, ਨਹੀਂ ਕਰਾਈ ਬਾਹਰ ਆਈ।
ਵੇਖ ਵੇਖ, ਹੱਡੀਆਂ, ਇਹਦੀਆਂ ਹੱਡੀਆਂ ਗਿਣ ਸਕਦੇ ਜੇ ਤੁਸੀਂ, ਇੰਨਾ ਸੁੱਕਾ ਆ ਵੇਖੋ। ਭੂਆ ਜੀ ਕੋਲ ਆ ਗਏ ਸੀ ਤੇ ਇੱਥੇ ਸਾਰੀ ਦੁਪਹਿਰ ਕੱਢ ਲਈ ਆ। ਹੁਣ ਬਸ ਆਪਾਂ ਜਾਣ ਵਾਲੇ ਆ ਘਰੇ। ਹਾਂਜੀ।
ਇੱਧਰ ਥੋੜਾ ਜਿਹਾ ਨਾ ਆਹ ਚੀਜ਼ ਨਿਕਲਦੀ ਹੈ, ਸੀਨ ਮਾਰਨ ਦੀ ਲੋੜ ਹੈ ਕਿ ਨਹੀਂ? ਕਹਿੰਦਾ ਚੁੰਨੀ ਆਈ ਨਹੀਂ ਇੱਧਰ ਚੁੰਨੀ।
ਚੁੰਨੀ ਜੇ ਨਹੀਂ ਆਈ ਬਾਈ ਚਾਂਸ, ਮੈਂ ਇਦਾਂ ਲੈ ਲੈਣਾ ਚੰਦਾ ਪਾ ਲੱਗਿਆ।
ਫਿਰ ਵੀ ਇੱਦਾਂ।
ਉਹ ਨਹੀਂ ਦਿਖਾਈ। ਨਹੀਂ, ਐਡਾ ਵੀ ਕੋਈ ਖਾਸ ਨਹੀਂ ਆ। ਲੈ ਤੇ ਬਿਲਕੁਲ ਟਾਈਟ ਕਰ ਲਿਆ, ਉਹ ਨਹੀਂ ਚੰਗਾ ਲੱਗਣਾ ਫਿਰ।
ਨਹੀਂ, ਆ ਜਿਹੜਾ ਬਾਹਰ ਨੂੰ ਨਿਕਲੀ ਆ।
ਉਹ ਕੁਛ ਨਹੀਂ ਹੁੰਦਾ।
ਇੰਨੀ ਚੀਜ਼ ਆਹ ਮਾੜੀ ਨਿਕਲ ਆਈ।
ਕੁਛ ਨਹੀਂ ਹੁੰਦਾ, ਵਧੀਆ ਆ।
ਹੁੰਦਾ ਨਹੀਂ ਹੁੰਦਾ।
ਸੋਹਣਾ ਆ ਸੂਟ।
ਹੁਣ ਇੰਨੀ ਮਿਹਨਤ ਲਾਈ, ਸਭ ਕੁਝ ਪਰਫੈਕਟ ਹੋਣਾ ਚਾਹੀਦਾ।
ਓ ਹੋ ਹੋ, ਇੱਕ ਤੇ ਪਰਫੈਕਟ ਜਿਹੜਾ ਨਾ, ਉਹਦਾ ਨਹੀਂ ਪਤਾ ਲੱਗਦਾ ਉਹ ਕਿੱਦਾਂ ਹੋਣਾ।
ਜੇ ਸਿਰ ਤੇ ਲੈਣੀ ਪੈ ਗਈ ਫਿਰ ਸਿਰ ਤੇ ਲਿਆ। ਜੇ ਸਕੂਲ ਵਾਲੇ ਪਾਠ ਲਾ ਲਏ ਤੇ ਕਿੱਦਾਂ ਕਰਨਾ ਹੈ?
ਪਾਠ ਥੋੜਾ ਨਾ, ਪੂਜਾ।
ਪੂਜਾ ਹੋਣੀ ਹੈ, ਤੁਹਾਡੇ ਸਕੂਲੇ ਪੂਜਾ ਹੁੰਦੀ ਆ? ਆ ਪੂਜਾ ਤੇ ਮੈਨੂੰ ਲੱਗਦਾ ਸਿਰ ਨਹੀਂ ਢੱਕਦੇ, ਪਾਠ ਹੋਊਗਾ ਜੇ, ਪਰ ਸੁਖਮਨੀ ਸਾਹਿਬ ਦਾ ਪਾਠ ਇਹਨਾਂ ਦੇ ਸਕੂਲ ਨਹੀਂ ਕਰਦੇ।
ਅੱਛਾ, ਅਰੇ ਸਿਰ ਤੇ ਵੈਸੇ ਸੋਹਣੀ, ਏਦਾਂ ਏਦਾਂ ਵੀ ਸੋਹਣੀ ਲੱਗਣੀ ਹੈ। ਇੱਧਰ ਅੰਦਰ ਨੂੰ ਕਰੀਂ।
ਹੋ ਵੀ
ਬੱਚਿਆਂ ਦਾ ਭਵਿੱਖ ਵਧੀਆ ਹੋਵੇ। ਕੁਛ
ਬੱਚਿਆਂ ਦਾ ਭਵਿੱਖ ਵਧੀਆ ਹੋਵੇ।
ਅੱਛਾ ਹੈ।
ਨੱਚਣ ਲੱਗੇ ਕੀ ਕਰੇਂਗੀ ਹੁਣ? ਚੁੰਨੀ ਨਾਲ ਜਿਹੜਾ ਪਾਣਾ ਮਾੜਾ।
ਮੈਨੂੰ ਪੈਸੇ ਨਾਲ ਨੱਚਣ ਲੱਗਿਆ।
ਅੱਛਾ, ਜਪ ਨੇ ਵੀ ਜਾਣਾ ਨਾਲ?
ਹੈਲਪਰ ਨਾਲ ਜਾਣਾ।
ਨਹੀਂ, ਮੇਰੀ ਡਿਊਟੀ ਹੈ।
ਨਹੀਂ, ਨੱਚਣ ਲੱਗੇ ਕਰੇਂਗੀ ਫਿਰ ਪਿੱਛੇ ਬੰਨ੍ਹ ਲੇਂਗੀ।
ਮੈਂ ਇਹਦੇ ਨਾਲ ਤੇ ਨੱਚਣ ਲੱਗਾ ਵੇਖੀਦਾ ਕਿੱਥੇ ਜਾਣ ਡਿਆ।
ਇਹ ਨਾ ਹੋਏ ਰਾਜ ਜਪ ਉੱਥੇ ਤੈਨੂੰ ਗਏ ਇਹ ਕਹਿ ਦੇ ਕਿ ਲਿਆ ਪਾਣੀ ਫੜਾਓ ਤੁਸੀਂ, ਮੈਨੂੰ ਲਿਆ ਕੇ ਦਿਓ, ਤੇ ਤੂੰ ਅਜੇ ਤੇ ਤੂੰ ਅੱਗੋਂ
ਕੰਮ ਤੇ ਕਰਨਾ। ਇਹਨਾਂ ਦਾ ਸਮਾਨ ਚੁੱਕ ਚੁੱਕ ਉਧਰ।
ਵਾਹਿਗੁਰੂ, ਅੱਗੋਂ ਟੇਢੀ ਹੋ ਜਾਏ ਵੀ ਮੈਂ ਪਾਣੀ ਨਹੀਂ ਤੈਨੂੰ ਦੇਣਾ।
ਮੈਂ ਪਾਣੀ ਦਵਾਂ?
ਮੈਂ ਪਾਣੀ ਦੋ ਕੋਈ ਪਤਾ ਹੁੰਦਾ ਜੇ ਤੇਰੇ ਕੋ ਮੰਗ ਲੇ ਤੇ ਤੇਰੀ ਡਿਊਟੀ ਹੈ, ਤੈਨੂੰ ਪਿਆਉਣਾ ਪੈਣਾ ਫਿਰ।
ਇਹਦੇ ਵਿੱਚ ਕੀ ਪਿਆ ਦਾਂਗੀ?
ਪਿਆ ਦੇਂਗੀ?
ਉਹਨਾਂ ਨੂੰ ਪਤਾ ਕਰਦੀ ਉਹਦੇ ਪਿਆ ਪਿਆ ਕੇ ਪਾਣੀ ਲੈ ਲੈ ਕੇ ਉਹ ਮਗਰ ਸੁੱਟੀ ਜਾਈ ਪਾਣੀ ਲਿਆ ਮੈਂ ਪਿੱਛੋਂ।
ਹਾਂ।
ਇਹਦਾ ਤਾਂ ਕੁਛ ਖਾਣਾ ਹੀ ਨਹੀਂ।
ਅੱਛਾ, ਦੀਦੀ ਵਰਤਦੇ ਆ।
ਹਾਂ। ਉੱਥੇ ਨੱਚ ਟੱਪ ਕੇ ਤਾਂ ਕੇ ਬੀਪੀ ਲੋ ਹੋ ਜਾਣਾ।
ਹਾਂ, ਉੱਥੇ ਨਹੀਂ ਹੋਣਾ, ਘਰੇ ਆ ਕੇ ਲੋ ਹੋਣਾ। ਚਲੋ।
ਠੀਕ ਚੁੱਪ ਚੁੱਪ ਦਿੰਦੇ ਆ।
enjoy.